ਓਕੇ, ਤਾਂ ਜੀ ਜਿਹੜੇ ਇਹਦੇ ਸਿੰਗ ਹੈ, ਅਸ ਲੱਗਿਆ ਜੀ ਸਿੰਗਾਂ ਪੱਖੋਂ, ਸਿੰਗ ਐ ਲੱਗਦਾ ਜਿਵੇਂ ਠਪਾਏ ਹੁੰਦੇ ਇਹਦੇ।
ਨਹੀਂ ਨਹੀਂ, ਕੁਦਰਤ ਵੱਲੋਂ ਇਹਦਾ ਦੇਖੋ, ਦੇਖ ਲਓ ਜੀ,
ਕੁਦਰਤ ਵੱਲੋਂ ਆ।
ਕੁਦਰਤ ਵੱਲੋਂ ਆ ਸਾਰੇ ਇਹ।
ਅੱਛਾ ਜੀ,
ਆਹ ਦੇਖ ਸਕਦੇ ਆ ਜੀ,
ਆਹ ਦੇਖ ਨਾ, ਕੁਦਰਤ ਵੱਲੋਂ ਜੜ ਚੋਂ ਨਿਕਲਿਆ ਤੇ।
ਓਕੇ ਜੀ, ਓਕੇ, ਠੀਕ ਹੈ ਜੀ।
ਕੁਦਰਤ ਵੱਲੋਂ ਜੀ।
ਕੀ ਡਿਮਾਂਡ ਰੱਖੀ ਹੈ ਜੀ?
ਪਚਵੰਜਾ ਹਜ਼ਾਰ ਰੱਖਿਆ ਜੀ।
ਪਚਵੰਜਾ।
ਹੂੰ
ਲੱਗਿਆ ਜੀ ਕੁਝ?
ਪੰਤਾਲੀ, ਛਿਆਲੀ, ਸੰਤਾਲੀ ਹਜ਼ਾਰ ਲੱਗਦਾ ਸੀ ਜੀ।
ਪੰਤਾਲੀ, ਛਿਆਲੀ, ਸੰਤਾਲੀ ਹਜ਼ਾਰ।
ਹਾਂਜੀ, ਸਾਡੀ ਝਾਕ ਸੀ, ਚੱਲ ਪੰਜਾਹ ਪੂੰ ਦੇ ਦਿਆਂਗੇ।
ਅੱਛਾ ਜੀ, ਪੰਜਾਹ ਦੀ ਦੇ ਦੂੰਗੇ, ਬਾਕੀ ਮਾਨ ਸਨਮਾਨ ਕਰ ਦਿਓਗੇ।
ਹਾਂਜੀ, ਕਰਦੇ ਹਾਂ ਜੀ, ਕਰਦੇ ਹਾਂ।
ਓਕੇ ਜੀ। ਤੋ ਅੱਜ ਤੁਹਾਨੂੰ ਆਪਾਂ dabwali pashu mandi ਤੇ ਫੇਰ ਲੈ ਕੇ ਆਏ ਆ। ਅੱਜ ਦੀ ਵੀਡੀਓ ਦੇ ਵਿੱਚ ਘੱਟੋ ਘੱਟ ਤੁਹਾਨੂੰ ਸੱਤ ਮੱਝਾਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਕੁਝ ਸੂਈਆਂ ਤੇ ਕੁਝ ਵੀ ਸੂਣ ਵਾਲੀਆਂ। ਤਾਂ ਮਾਲਕਾਂ ਨਾਲ ਸਾਰੀ ਗੱਲਬਾਤ ਕਰਾਂਗੇ, ਕਿੰਨਾ ਦੁੱਧ ਆ, ਕਿੰਨਵੇਂ ਸੂਏ ਆ ਤੇ ਕੀ ਰੇਟ ਆ ਜੀ, ਉਹਤੇ ਕਰਦੇ ਆ ਸਾਰੀ ਮਾਲਕਾਂ ਨਾਲ ਗੱਲਬਾਤ। ਵੀ ਮਿੱਤਰੋ, ਆਪਾਂ ਤੁਹਾਨੂੰ ਮੰਡੀ ਡੱਬਵਾਲੀ ਦੇ ਵਿੱਚ ਪਹਿਲੀ ਮੱਝ ਆਪਾਂ ਤੁਹਾਨੂੰ ਤੋਰ ਕੇ ਦਿਖਾਈ ਜੰਨੇ ਆ ਜੀ। ਤਾਂ ਇਹਦੇ ਬਾਰੇ ਆਪਾਂ ਪੂਰੀ ਡਿਟੇਲ ਲੈਣੇ ਆ ਵੀ ਕਿੰਨਾ ਦੁੱਧ ਆ, ਹਨਾ, ਕਿੰਨਵੇਂ ਸੂਏ ਆ। ਤੇ ਇਸ ਫਾਰਮ ਦੇ ਉੱਤੇ ਆਪਾਂ ਤੁਹਾਨੂੰ ਚਾਰ ਨਗੀਨੇ ਦਿਖਾਵਾਂਗੇ, ਤਾਂ ਸਾਰੀ ਗੱਲਬਾਤ ਕਰਾਵਾਂਗੇ ਮਾਲਕਾਂ ਨਾਲ, ਕਿੰਨਾ ਦੁੱਧ ਆ ਇਹਦੇ ਥੱਲੇ ਬਈ ਜੀ, ਕਿੰਨਵੇਂ ਸੂਏ ਆ, ਹਨਾ, ਤਾਂ ਕਿੰਨਾ ਪਿੱਛੇ ਕੀ ਬੱਚਾ। ਤਾਂ ਚਾਰੇ ਪੂਰੇ ਟੌਪ ਦੇ ਨਗੀਨੇ ਹੋਣੇ ਆ ਜੀ। ਵੀਡੀਓ ਤੇ ਬਣੇ ਰਹੋ, ਲਾਸਟ ਤੱਕ ਦੇਖਿਓ ਦੋਸਤੋ, ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਹੋਰ ਕਿਸਾਨ ਭਰਾਵਾਂ ਤੱਕ। ਤਾਂ ਜਾਣਕਾਰੀ ਲੈਣੇ ਆ। ਕੀ ਹਾਲ ਆ ਵੀਰ ਜੀ?
ਠੀਕ ਆ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤਾਂ ਕਿੰਨੇ ਨਗੀਨੇ ਦਿਖਾ ਰਹੇ ਹੋ ਅੱਜ?
ਚਾਰ ਬਾਈ,
ਲੈ ਕੇ ਕਿੰਨੇ ਆਏ ਸੀ?
ਪੰਜ।
ਪੰਜ, ਇੱਕ ਵਿਕ ਗਿਆ।
ਹਾਂ, ਇੱਕ ਵਿਕ ਗਿਆ।
ਹਾਂ ਹਾਂ, ਚਾਰ ਰਹਿ ਗਏ।
ਹਾਂ, ਚਾਰ ਰਹਿ ਗਏ, ਉਹਦੇ ਤੋਂ ਵੀ ਦੋ ਵਿਕਨੇ।
ਠੀਕ ਆ। ਤਾਂ ਅੱਛਾ, ਕਿੰਨੇ ਰੇਟ ਤੋਂ ਲੈ ਕੇ ਸਟਾਰਟ ਆਪਣੇ ਫਾਰਮ ਤੇ ਮੱਝਾਂ ਅੱਜ?
ਹਾਂ,
ਚਾਰ
ਆਪਣੇ ਡੂਢ ਤੋਂ ਲੈ ਕੇ ਦੋ ਤੱਕ ਹੈ।
ਡੂਢ ਤੋਂ ਲੈ ਕੇ ਦੋ ਤੱਕ।
ਹਾਂ,
ਘੱਟ ਵਾਲੀ ਹੈ ਨਹੀਂ ਹੈ, ਚੰਗੀ ਕੁਆਲਿਟੀ ਆ।
ਘੱਟ ਵਾਲੀ ਨਹੀਂ, ਵੱਧ ਵਾਲੀਆਂ ਸਾਰੀਆਂ। ਜਮਾ ਇੱਕ ਨੰਬਰ।
ਅੱਛਾ, ਫਿਰ ਦੇ ਬਈ ਇਸ ਬਾਰੇ ਦਿਓ ਜਾਣਕਾਰੀ ਜਿਹੜੀ ਆਪਾਂ ਤੋਰ ਕੇ ਦਿਖਾਈ ਹੈ ਪਹਿਲਾਂ ਮੱਝ।
ਹਾਂ, ਇਹਦਾ ਬਈ ਸੂਆ ਤੀਜਾ, ਭਾ ਡੂਢ ਕਰਦੇ ਆ, ਡੂਢ।
ਅੱਛਾ ਜੀ, ਪਾ ਡੂੜ।
ਹਾਂ, ਕੋਈ ਚਾਰ ਪੰਜ ਹਜ਼ਾਰ ਰੁਪਏ ਘੱਟ ਦੇ ਦਾਂਗੇ, ਦੁੱਧ ਦੇ ਦੂ ਪੰਦਰਾਂ ਕਿਲੋ।
ਅੱਛਾ ਅੱਛਾ, ਦੁੱਧ ਪੰਦਰਾਂ ਕਿਲੋ।
ਹਾਂ, ਬਸ ਚਾਰ ਪੰਜ ਦਿਨ ਕੱਢੋ,
ਕਿੰਨਾ ਸਮਾਂ ਰਹਿੰਦਾ ਸੂਣ ਵਾਲਾ? ਪੰਦਰਾਂ ਕਿਲੋ ਸਾਡੀ ਗਰੰਟੀ ਹੈ ਪੂਰੀ ਦੇ ਜੂ।
ਜਮਾ ਮਿਣ ਕੇ ਲਿਆਵੇ ਘਰੋਂ ਜਾ ਕੇ ਕੋਈ ਪਹਿਲਾਂ ਲੈ ਜੇ
ਭਲਾ ਤਾਂ ਸੂਏ ਬਾਅਦ ਲੈ ਜੇ, ਭਲਾ ਪਹਿਲਾਂ ਲੈ ਜੇ, ਹਨਾ। ਠੀਕ ਆ, ਪੰਦਰਾਂ ਕਿਲੋ ਦੁੱਧ ਹੀ ਕਹਿੰਦੇ ਹੋ ਤੁਸੀਂ।
ਜਮਾ, ਬਸ ਚਾਰ ਪੰਜ ਦਿਨ ਕੱਢੋ।
ਕਿੰਨੇ ਦਿਨ ਰਹਿੰਦੇ ਆ? ਚਾਰ ਪੰਜ ਦਿਨ।
ਹਾਂ,
ਠੀਕ ਹੈ ਜੀ, ਠੀਕ ਆ। ਤਾਂ ਸੂਏ ਕਿੰਨਵੇਂ ਇਹ?
ਤੀਜੇ ਆ ਬਾਈ।
ਤੀਜੇ।
ਹਾਂ
ਠੀਕ ਹੈ, ਠੀਕ ਆ। ਤਾਂ ਡੂਢ ਮੰਗਦੇ ਹੋ, ਹੋ ਜੂਗੀ ਇੱਕ ਪੱਚੀ ਦੀ?
ਹਾਂ, ਨਹੀਂ, ਚਾਰ ਪੰਜ ਹਜ਼ਾਰ ਘੱਟ ਦੇ ਦਾਂਗੇ।
ਹੋਰ ਇੱਕ ਤੀਹ, ਤੀਹ ਦੀ ਹੋ ਜੂ?
ਹਾਂ ਹਾਂ, ਦੇ ਦਾਂਗੇ, ਦੇ ਦੀ ਦੇ ਦਾਂਗੇ।
ਇੱਕ ਤੀਹ ਦੀ। ਅੱਛਾ, ਲਓ ਵੀ ਮਿੱਤਰੋ, ਵੀਹ ਹਜ਼ਾਰ ਰੁਪਇਆ ਥੱਲੇ ਲਿਆਂਦਾ ਆਪਾਂ ਮਿੱਤਰਾਂ ਨੂੰ।
ਹਾਂ ਹਾਂ,
ਹਾਂ, ਹੁਣ ਬਈ ਦੂਜਾ ਦੂਜੀ ਤੇ ਦਿਖਾਓ ਤੋਰ ਕੇ ਮੱਝ ਆਪਣੇ, ਬੰਦ ਹੋਈ ਇਹਨੂੰ।
ਆ ਫੜੀ।
ਲਓ ਵੀ ਮਿੱਤਰੋ, ਹੁਣ ਆਪਾਂ ਤੁਹਾਨੂੰ ਦੂਜੀ ਮੱਝ ਦਿਖਾਉਣੇ ਆ ਤੋਰ ਕੇ। ਮਿੱਤਰੋ ਦੇਖ ਸਕਦੇ ਹੋ ਵੀ ਜੀ ਥਣਾਂ ਦਾ ਆਕਾਰ ਵਗੈਰਾ ਹਨਾ, ਥਣਾਂ ਦਾ ਆਕਾਰ ਵੀ ਚੈੱਕ ਕਰ ਸਕਦੇ ਹੋ ਵੀ, ਚਮੜੀ, ਬਣਾਵਟ ਸਿੰਗਾਂ ਦੀ। ਤਾਂ ਸਾਰੀ ਆਪਾਂ ਇਸ ਬਾਰੇ ਡਿਟੇਲ ਲਵਾਂਗੇ, ਕਿੰਨਵੇਂ ਸੂਏ ਆ ਹਨਾ, ਕਿੰਨਾ ਕੁ ਸਮਾਂ ਰਹਿੰਦਾ ਸੂਣ ਦੇ ਵਿੱਚ ਜਾਂ ਸੂਈ ਹੋਈ ਆ।
ਤਾਂ ਕਰਦੇ ਹਾਂ ਜੀ ਗੱਲਬਾਤ। ਉਦੋਂ ਪਹਿਲਾਂ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸ਼ਾਨਦਾਰ ਮੱਝਾਂ ਦਿਖਾਈ ਜਾਂਦੇ ਆਪਾਂ ਇਸ ਫਾਰਮ ਦੇ ਉੱਤੇ।
ਇਹਦਾ ਕੀ ਮੰਗਣਾ ਹੈ?
ਘੱਟੋ ਘੱਟ ਵੀ ਚਾਰ ਨਗੀਨੇ ਦਿਖਾਵਾਂਗੇ, ਚਾਰੇ ਪੂਰੇ ਟੌਪ ਦੇ ਆ, ਦੁੱਧ ਦੀਆਂ ਛੱਲਾਂ ਹੀ ਕਹਾਂਗੇ ਹਨਾ।
ਹੂੰ
ਤਾਂ ਦਿਓ ਵੀ ਡਿਟੇਲ ਇਸ ਮੱਝ ਬਾਰੇ।
ਇਹਦਾ ਸੂਆ ਪਹਿਲਾ।
ਅੱਛਾ ਜੀ, ਝੋਟੀ ਆ ਜੀ।
ਹਾਂ, ਝੋਟੀ ਹੈ, ਬਸ ਚਾਰ ਪੰਜ ਦਿਨ ਕੱਢੂਗੀ।
ਹੂੰ, ਚਾਰ ਪੰਜ ਦਿਨ।
ਹਾਂ, ਡੂਢ ਮੰਗਦੇ ਇਹਦਾ ਵੀ।
ਅੱਛਾ, ਇਹਦਾ ਵੀ ਡੂਢ ਆ।
ਹਾਂ
ਠੀਕ ਹੈ, ਚਾਰ ਪੰਜ ਦਿਨ ਲਊਗੀ।
ਹਾਂ,
ਠੀਕ ਹੈ ਜੀ, ਠੀਕ ਹੈ। ਤਾਂ ਦੁੱਧ ਦੀ ਕੀ ਸੰਭਾਵਨਾ?
ਬਾਰਾਂ ਕਿਲੋ ਦੇ ਦੂ ਵੱਡੇ ਭਰਾ।
ਬਾਰਾਂ।
ਹਾਂ ਹਾਂ, ਜਮਾ।
ਡੱਬੇ ਮਾਰ ਕੇ ਲੈ ਜਾਣ ਕਿਸਾਨ ਭਰਾ ਆ ਕੇ ਫਾਰਮ ਤੇ। ਹੂੰ ਹੂੰ ਡਿਮਾਂਡ ਇਹਦੀ ਕਿੰਨੀ ਕਿਹਾ?
ਇਹਦਾ ਇੱਕ ਵੀਹ।
ਇੱਕ ਵੀ।
ਹਾਂ,
ਠੀਕ ਆ, ਤਾਂ ਲਾਸਟ ਕਿੱਥੋਂ ਤਾਈਂ ਹੋ ਜੂ?
ਇੱਕ ਪੰਦਰਾਂ ਹੀ ਦੇ ਦਾਂਗੇ।
ਇੱਕ ਪੰਦਰਾਂ ਦੀ ਹੋ ਜੂ।
ਹਾਂ,
ਠੀਕ ਆ, ਤਾਂ ਹੁਣ ਆਪਾਂ ਤੁਹਾਨੂੰ ਤੀਜੀ ਮੱਝ ਦਿਖਾਉਣੇ ਆ ਦੋਸਤੋ ਤੋਰ ਕੇ ਇਸੇ ਫਾਰਮ ਤੇ ਵੀਰਾਂ ਤੋਂ। ਤਾਂ ਜਿੰਨੇ ਵੀ ਤੁਹਾਨੂੰ ਨਗੀਨੇ ਦਿਖਾਵਾਂਗੇ ਮਿੱਤਰੋ ਇਸ ਫਾਰਮ ਤੇ ਅੱਜ ਪੂਰੇ
ਲਿਆ ਤਰਸੇਮ, ਪੰਜ ਹਜ਼ਾਰ ਜਵਾਕ ਚੁੰਗਣੀਆਂ ਤੇ ਪਾਲਾਂਗੇ।
ਪੂਰੇ ਟੌਪ ਦੇ ਨਗੀਨੇ ਦਿਖਾਵਾਂਗੇ, ਜਿੰਨੇ ਵੀ ਫਾਰਮ ਤੇ ਇਸ ਤੇ ਦਿਖਾਵਾਂਗੇ। ਕੁਆਲਿਟੀ ਵਗੈਰਾ ਚੈੱਕ ਕਰ ਸਕਦੇ ਹੋ ਬਈ।
ਉਹ ਲਾਸਟਲੇ ਸ਼ੈੱਡ ਤੇ ਆ ਜਾ।
ਤਾਂ ਸਾਰੀਆਂ ਜਿੰਨੀਆਂ ਇਹਨਾਂ ਕੋਲੇ ਚਾਰੇ ਆ ਤੇ ਵੀ ਚਾਰੇ ਸੂਣ ਵਾਲੀਆਂ ਮੱਝਾਂ ਹਜੇ ਵੇਖ ਸਕਦੇ ਹੋ।
ਹਾਂ ਹਾਂ ਹਾਂ, ਚੰਗਾ।
ਲਿਆਓ ਜੀ ਲਿਆਓ। ਹਾਈਟ ਵਗੈਰਾ ਚੈੱਕ ਕਰ ਸਕਦੇ ਹੋ ਬਾਈ ਜੀ, ਥਣਾਂ ਦਾ ਆਕਾਰ ਚੈੱਕ ਕਰ ਸਕਦੇ ਹੋ ਦੋਸਤੋ, ਸਿੰਗਾਂ ਦਾ ਆਕਾਰ।
ਇਹਦਾ ਮੁੱਲ,
ਬਾਕੀ ਆ ਜਾਂਦੋ ਜੀ, ਗੱਲਬਾਤ ਕਰਦੇ ਆ।
ਇਹਦਾ ਸੂਆ ਪਹਿਲਾ, ਸੂਆ ਪਹਿਲਾ ਇਹਦਾ, ਤੇ ਜਣ ਕੱਢੂਗੀ ਚਾਰ ਪੰਜ।
ਕਿੰਨਵੇਂ ਸੂਏ ਆ ਜੀ? ਅੱਛਾ, ਚਾਰ ਪੰਜ ਦਿਨ ਰਹਿੰਦੇ ਆ।
ਹਾਂ
ਮੰਨ ਕੇ ਚੱਲੋ ਤੁਹਾਡੇ ਕੋਲੇ ਅੱਜ ਜਿੰਨੇ ਵੀ ਹੈ ਨਾ ਤਿੰਨ ਚਾਰ, ਸਾਰੀਆਂ ਦਾ ਕੋਈ ਪੰਜ ਸੱਤ ਦਿਨਾਂ ਦਾ ਗੈਪ ਆਪਸ ਚ ਸੂਣ ਦਾ।
ਹਾਂ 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 ਹਾਂ, ਤੇ ਮੁੱਲ ਇਹਦਾ ਡੂਢ ਕਰਦੇ ਆ।
ਅੱਛਾ, ਤੇ ਦੁੱਧ ਦੀ ਕਿੰਨੀ ਕਮੇਦ ਆ?
ਦੁੱਧ ਦੇ ਦੂ ਬਾਰਾਂ ਕਿਲੋ ਇਹ ਵੀ।
ਬਾਰਾਂ ਕਿਲੋ ਖੁੱਲਾ ਦੇ ਦੂ।
ਹਾਂ, ਜਮਾ ਭਲਾਂ ਦੀ ਕੋਈ ਘਰੋਂ ਚੋ ਕੇ ਲਿਆਵੇ ਦੋ ਡੰਗ।
ਹੂੰ, ਅੱਛਾ, ਤਾਂ ਆਪਣੇ ਫਾਰਮ ਤੇ ਕਿੰਨੇ ਪਸ਼ੂ ਰਹਿੰਦੇ ਆ ਹਮੇਸ਼ਾ ਅਵੇਲੇਬਲ?
ਵੀਹ ਰਹਿੰਦੇ ਸਾਡੇ ਮੰਗਾ ਕੱਲੀਆਂ।
ਮੱਝਾਂ ਕੱਲੀਆਂ ਮੱਝਾਂ ਹੁੰਦੀਆਂ? ਅੱਛਾ, ਕਿਹੜਾ ਪਿੰਡ ਆਪਣਾ ਹੈ?
ਆਪਣਾ ਪਿੰਡ ਦੇਸੂ ਮਲਕਾਣਾ, ਨਾਮ ਸੰਦੀਪ।
ਅੱਛਾ, ਨਾਮ ਜੀ? ਅੱਛਾ, ਦੇਸੂ ਮਲਕਾਣਾ, ਹਰਿਆਣੇ ਚ?
ਹਾਂ ਹਾਂ ਹਾਂ, ਹਰਿਆਣੇ ਚ ਕਾਲਿਆਂ ਵਾਲੀ ਕੋਲੇ।
ਠੀਕ, ਕਾਲਿਆਂ ਵਾਲੀ ਕੋਲ।
ਹਾਂ,
ਠੀਕ ਹੈ ਜੀ। ਤਾਂ ਇਹਦਾ ਲਾਸਟ ਰੇਟ ਕਿੰਨਾ ਕਿਹਾ?
ਇੱਕ ਚਾਲੀ, ਬਸ ਚਾਰ ਪੰਜ ਹਜ਼ਾਰ ਘੱਟ ਦੇ ਦਾਂਗੇ।
ਹੂੰ, ਹੋ ਜੂ ਸਵਾ ਦੀ ਨਹੀਂ ਹੁੰਦੀ ਹੈ?
ਨਹੀਂ ਹੁੰਦੀ।
ਹੈ ਇੱਕ ਤੀਹ ਦੀ, ਇੱਕ ਤੀਹ ਦੀ ਹੋ ਜੂ, ਪੱਕੀ ਗੱਲ ਆ?
ਹਾਂ, ਇੱਕ ਤੀਹ ਦੀ ਦੇ ਦਾਂਗੇ। ਹਾਂ, ਜਮਾ ਪੱਕੀ।
ਠੀਕ ਹੈ ਜੀ। ਤਾਂ ਮਿੱਤਰੋ ਹੁਣ ਆਪਾਂ ਤੁਹਾਨੂੰ ਹੋਰ ਦਿਖਾਉਣੇ ਇੱਕ ਅੱਗੇ ਚੌਥਾ ਦਿਖਾਇਓ।
ਦਿਖਾ ਦੇ, ਲਿਆ
ਲਓ ਵੀ ਮਿੱਤਰੋ ਵੇਖ ਸਕਦੇ ਹੋ, ਚੌਥਾ ਨਗੀਨਾ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਬਹੁਤ ਹੀ ਸ਼ਾਨਦਾਰ ਆ ਬਈ। ਸਾਰੀ ਡਿਟੇਲ ਲਵਾਂਗੇ ਵੀ ਕਿੰਨਵੇਂ ਸੂਏ ਆ ਨਾ, ਕਿੰਨਾ ਦੁੱਧ ਆ, ਕਿੰਨੇ ਦੀ ਮੱਝ ਦੇਣੀ ਆ ਇਹ। ਤਾਂ ਇਸ ਫਾਰਮ ਦੇ ਉੱਤੇ ਇਹਨਾਂ ਕੋਲੇ ਚਾਰ ਮੱਝਾਂ ਨੇ ਤੇ ਚਾਰੇ ਸੂਣ ਵਾਲੀਆਂ, ਪੂਰੀਆਂ ਟੌਪ ਦੀਆਂ ਮੱਝਾਂ, ਚੰਗੀ ਕੁਆਲਿਟੀ ਦੀਆਂ।
ਇੱਕ ਤੀਹ ਫੜ ਓਏ।
ਇਹਦਾ ਸੂਆ ਪਹਿਲਾ, ਸੂਆ ਪਹਿਲਾ, ਦੁੱਧ ਇਹ ਵੀ ਬਾਰਾਂ ਕਿਲੋ ਦੇ ਦੂਗੀ।
ਹਾਂਜੀ, ਦਿਓ ਡਿਟੇਲ ਵੀਰੇ ਦੇ ਬਾਰੇ। ਸੂਆ ਪਹਿਲਾ ਹੈ, ਦੁੱਧ ਬਾਰਾਂ ਕਿਲੋ।
ਹਾਂ ਹਾਂ,
ਠੀਕ ਆ। ਤਾਂ ਕਿੰਨਾ ਸਮਾਂ ਰਹਿੰਦਾ ਇਹਦਾ ਸੂਣ ਦਾ?
ਚਾਰ ਪੰਜ ਦਿਨ ਇਹ ਕੱਢੂਗੀ। ਹਾਂ, ਪਹਿਲੇ ਆ ਬਈ ਇਹ ਵੀ, ਮੂੰਹੋਂ ਖੀਰੀਆਂ ਹੀ ਸਾਰੀਆਂ।
ਅੱਛਾ, ਕਿੰਨਵੇਂ ਸੂਏ ਕਿਹਾ? ਠੀਕ ਆ। ਅੱਛਾ, ਠੀਕ ਆ, ਠੀਕ ਆ ਜੀ, ਠੀਕ ਆ।
ਹਾਂ,
ਤਾਂ ਫਿਰ ਕੀ ਡਿਮਾਂਡ ਕਰ ਰਹੇ ਹੋ ਇਹਦੀ?
ਡੂੜ।
ਡੂੜ ਸਾਰੇ ਦਾ ਤੁਸੀਂ ਡੂੜ ਮੰਗੀ ਜਾਣੇ ਹੋ ਵੀਰ ਮੇਰਿਆ ਹੈ।
ਹਾਂ,
ਤਾਂ ਜਾਇਜ਼ ਜਾਇਜ਼ ਰੇਟ ਦੱਸੋ ਇਹਦਾ, ਕਿੰਨੇ ਕਰਾ ਦਿਓਗੇ?
ਬਸ ਪੰਜ ਸੱਤ ਹਜ਼ਾਰ ਘੱਟ ਦੇ ਦੇ ਕੋਈ।
ਹਾਂ ਹਾਂ, ਵੀਹ ਹਜ਼ਾਰ ਘੱਟ ਦੇ ਜੂ ਹੈ, ਇੱਕ ਤੀਹ ਹੋ ਜੂ, ਪੱਕੀ ਗੱਲ ਆ?
ਹਾਂ, ਚੱਲ ਵੀਹ ਦੇ ਦੇ, ਦੇ ਦੇ ਵੀਹ। ਹਾਂ, ਪੱਕੀ ਜਮਾ।
ਕਰ ਦਿਓ, ਬੋਲ ਦਿਓ।
ਚੁਰਾਨਵੇਂ ਇੱਕ ਇਕਾਹਠ ਛੱਤੀ ਇੱਕ ਅਠਾਹਠ।
ਠੀਕ ਹੈ। ਲਓ ਵੀ ਮਿੱਤਰੋ, ਗੱਲਬਾਤ ਕਰ ਸਕਦੇ ਹੋ। ਨਾਮ ਕੀ ਸੀ ਆਪਣਾ?
ਸੰਦੀਪ, ਪਿੰਡ ਦੇਸੂ ਮਲਕਾਣਾ।
ਸੰਦੀਪ। ਸੰਦੀਪ ਕੋਲੇ, ਸੰਦੀਪ ਨਾਲ ਗੱਲਬਾਤ ਕਰ ਸਕਦੇ ਹੋ। ਪਿੰਡ ਦੇਸੂ ਮਲਕਾਣਾ ਤੇ ਫਾਰਮ ਤੇ ਤੁਸੀਂ ਆ ਕੇ ਇਹਨਾਂ ਕੋਲੇ ਕਦੋਂ ਵੀ ਜਿੰਨੀਆਂ ਵੀ ਤੁਸੀਂ ਮੱਝਾਂ ਖਰੀਦਣਾ ਚਾਹੁੰਦੇ ਹੋ ਵੀ ਖਰੀਦ ਸਕਦੇ ਹੋ। ਮਿੱਤਰੋ, ਇੱਕ ਹੋਰ ਨਗੀਨਾ ਦਿਖਾ ਰਹੇ ਹਾਂ ਆਪਾਂ ਤੁਹਾਨੂੰ ਡੱਬ ਵਾਲੀ ਮੰਡੀ ਤੇ, ਦੇਖ ਸਕਦੇ ਹੋ ਜੀ, ਬਹੁਤ ਸ਼ਾਨਦਾਰ ਹਾਈਟ ਵਗੈਰਾ ਦੇਖ ਸਕਦੇ ਹੋ। ਤਾਂ ਥਣਾਂ ਦਾ ਆਕਾਰ ਵੀ ਚੈੱਕ ਕਰ ਸਕਦੇ ਹੋ ਦੋਸਤੋ। ਬਿਲਕੁਲ ਮਿੱਤਰੋ ਜੈਡ ਬਲੈਕ ਕਹਾਂਗੇ। ਬਾਕੀ ਮਾਲਕਾਂ ਤੋਂ ਪੁੱਛਦੇ ਆ ਵੀ ਕਿੰਨਾ ਰੇਟ ਹੈ ਹਨਾ। ਥਣਾਂ ਦਾ ਆਕਾਰ ਵੇਖ ਸਕਦੇ ਹੋ ਜੀ, ਬਿਲਕੁਲ ਦੁੱਧ ਦੀਆਂ ਛੱਲਾਂ ਮਿੱਤਰੋ। ਤਾਂ ਹੁਣ ਆਪਾਂ ਸਾਰੀ ਜਾਣਕਾਰੀ ਲੈਣੇ ਆ ਮਾਲਕ ਨਾਲ ਹੈ ਵੀ ਕਿੰਨੇ ਦੀ ਮੱਝ ਦੇਣੀ ਹੈ ਨਾ, ਕੀ ਰੇਟ ਆ, ਤਾਂ ਕਿੰਨਵੇਂ ਸੂਏ ਆ, ਕਿੰਨਾ ਕੁ ਦੁੱਧ ਆ ਥੱਲੇ। ਤਾਂ ਰਹੇ ਆ ਵੀਰ। ਆਪਣਾ ਨਾਮ ਜੀ, ਪਿੰਡ ਦਾ ਨਾਮ?
ਮੇਰਾ ਨਾਮ ਬਲਤੇਜ ਸਿੰਘ ਆ ਜੀ, ਪਿੰਡ ਦਾਦੂ ਆ ਜੀ।
ਹਾਂਜੀ, ਪਿੰਡ ਜੀ ਦਾਦੂ।
ਦਾਦੂ ਜੀ, ਦਾਦੂ। ਹਾਂਜੀ।
ਠੀਕ ਹੈ ਜੀ। ਤਾਂ ਦਿਓ ਵੀ ਡਿਟੇਲ ਇਸ ਬਾਰੇ।
ਇਹ ਦੂਜਾ ਸੂਆ ਜੀ।
ਅੱਛਾ, ਦੂਜਾ ਸੂਆ
ਹਾਂ, ਦਸ ਕਿਲੋ ਦੁੱਧ ਹੁਣ ਚੋਣ ਦਾ ਜੀ, ਕੱਟੀ ਨੂੰ ਪਿਆ ਕੇ।
ਮੌਕੇ ਦਾ।
ਹਾਂਜੀ।
ਅੱਛਾ, ਪਿੱਛੇ ਬੱਚਾ ਕੀ ਆ?
ਬੱਚਾ ਕੱਟੀ ਹੈ ਜੀ, ਪੰਦਰਾਂ ਦਿਨ ਸੂਈ ਨੂੰ ਜੀ।
ਕੱਟੀ, ਪੰਦਰਾਂ ਦਿਨਾਂ ਦੀ ਸੂਈ ਆ।
ਹਾਂਜੀ।
ਠੀਕ ਹੈ ਜੀ। ਕੱਟੀ ਕਿੱਥੇ ਆ?
ਕੱਟੀ ਆ ਬੈਠੀ ਹੈ ਵੀਰੇ।
ਅੱਛਾ ਜੀ, ਠੀਕ ਹੈ। ਲਓ ਜੀ ਦੋਸਤੋ, ਦੇਖ ਸਕਦੇ ਹੋ ਵੀ ਪਿੱਛੇ ਕੱਟੀ ਆ, ਪੰਦਰਾਂ ਦਿਨ ਹੋ ਗਏ ਸੂਈ ਨੂੰ। ਤਾਂ ਦੁੱਧ ਕਿੰਨਾ ਕਿਹਾ ਜੀ?
ਦੁੱਧ ਦਸ ਕਿਲੋ ਚੋਣ ਦਾ ਜੀ ਹੁਣ।
ਅੱਛਾ, ਜੇਕਰ ਕਿਸਾਨ ਭਰਾ ਘਰੇ ਆ ਕੇ ਡੱਬਾ ਮਾਰ ਕੇ ਲੈ ਜਾਂਦਾ ਕੋਈ ਚੱਕਰ ਨਹੀਂ?
ਹਾਂ, ਲਿਆ ਲਿਆ ਸਕਦਾ ਜੀ ਕੋਈ।
ਅੱਛਾ ਜੀ।
ਹਾਂਜੀ।
ਤਾਂ ਫਿਰ ਡਿਮਾਂਡ ਕਿੰਨੀ ਹੈ ਜੀ?
ਇੱਕ ਦਸ ਮੰਗਦਾ ਜੀ।
ਇੱਕ ਦਸ। ਹੂੰ ਹੂੰ ਹੋ ਜੂ ਅੱਸੀ ਦੀ?
ਨਹੀਂ, ਅੱਸੀ ਦੀ ਨਹੀਂ ਜੀ,
ਹੋਰ ਪਚਾਸੀ,
ਪਚਾਨਵੇਂ ਦੀ ਉੱਚੀ ਜੀ।
ਪਚਾਨਵੇਂ ਦੀ? ਹਾਂ ਹਾਂ, ਨੱਬੇ,
ਨਹੀਂ, ਕੋਈ ਤੁਹਾਡੀ ਵੀਡੀਓ ਦੇ ਹਿਸਾਬ ਨਾਲ ਆਊ ਕੋਈ ਹਜ਼ਾਰ ਦੋ ਹਜ਼ਾਰ ਹੋਰ ਘੱਟ ਦੇ ਦਿਆਂਗੇ ਜੀ।
ਨੱਬੇ ਤੋਂ।
ਨਹੀਂ ਜੀ, ਪਚਾਨਵੇਂ ਤੋਂ।
ਅੱਛਾ, ਪਚਾਨਵੇਂ ਤੋਂ ਮਾਨ ਸਮਾਨ ਚੰਗਾ ਕਰ ਦਿਓਗੇ।
ਹਾਂਜੀ।
ਠੀਕ ਹੈ ਜੀ। ਤਾਂ ਦੁੱਧ ਦੀ ਤੁਹਾਡੀ ਜ਼ਿੰਮੇਵਾਰੀ ਹੈ ਨਾ।
ਹਾਂ, ਦੁੱਧ ਹੀ ਜਿਵੇਂ ਸੂਈ ਨੂੰ ਪੰਦਰਾਂ ਦਿਨ ਹੋ ਗਏ।
ਕਿੰਨਾ ਸਮਾਂ ਕਿਹਾ ਸੂਈ ਨੂੰ? ਪੰਦਰਾਂ ਦਿਨ।
ਹਾਂਜੀ।
ਤਾਂ ਕਿੰਨੇ ਆਪਣੇ ਲਿਆਏ ਸੀ ਅੱਜ ਨਗੀਨੇ ਇੱਥੇ?
ਦੋ ਲਿਆਈ ਸੀਗੇ ਜੀ, ਇੱਕ ਬੇਗੀ ਤੇ ਇੱਕ
ਅੱਛਾ, ਉਹ ਕੀ ਰੇਟ ਵਾਲੀ ਸੀ?
ਉਹ ਬੇਗੀ ਜੀ ਪੈਂਹਠ ਦੀ, ਇੱਕ ਪੈਂਹਠ ਦੀ
ਪੈਂਹਠ ਦੀ। ਓਕੇ ਜੀ, ਓਕੇ, ਠੀਕ ਹੈ ਜੀ। ਤਾਂ ਇੱਕ ਰਹਿ ਗਈ ਹੁਣ।
ਇੱਕ ਰਹੀ।
ਠੀਕ ਹੈ, ਟਾਈਮ ਨਾਲ ਹੀ ਫਿਰ ਤਾਂ।
ਹਾਂਜੀ।
ਕੀ ਮੰਨਦੇ ਹੋ, ਡੱਬ ਵਾਲੀ ਮੰਡੀ ਤੇਜ਼ੀ ਹੈ ਜਾਂ ਮੰਦਾ ਹੈ?
ਠੀਕ ਆ ਜੀ, ਮਾਲ ਮੁੱਲ ਵਿਕਦਾ ਜੀ।
ਵਿਕਦਾ ਹੈ, ਤੇਜ਼ੀ ਆ।
ਹਾਂਜੀ। ਹਾਂ, ਠੀਕ ਹੈ ਜੀ, ਠੀਕ ਹੈ।
ਠੀਕ ਹੈ। ਲਓ ਵੀ ਮਿੱਤਰੋ, ਹੁਣ ਆਪਾਂ ਤੁਹਾਨੂੰ ਇੱਕ ਹੋਰ ਦਿਖਾ ਰਹੇ ਹਾਂ ਨਗੀਨਾ ਡੱਬ ਵਾਲੀ ਮੰਡੀ ਤੇ, ਦੇਖ ਸਕਦੇ ਹੋ। ਪਹਿਲਾਂ ਤਾਂ ਤੁਸੀਂ ਥਣਾਂ ਦਾ ਆਕਾਰ ਵਗੈਰਾ ਚੈੱਕ ਕਰ ਸਕਦੇ ਹੋ ਜੀ, ਹਾਈਟ ਵਗੈਰਾ।
ਫਿਰ ਆਪਾਂ ਮਾਲਕਾਂ ਤੋਂ ਰੇਟ ਦੀ ਸਾਰੀ ਜਾਣਕਾਰੀ ਲੈਂਦੇ ਆ, ਕਿੰਨਾ ਕੁ ਦੁੱਧ ਆ, ਕਿੰਨਵੇਂ ਸੂਏ ਆ ਜੀ, ਤਾਂ ਕਿੰਨੇ ਕੁ ਦੀ ਲਾਸਟ ਦੇਣੀ ਆ, ਹਨਾ। ਇਹ ਸਾਰੀ ਡਿਟੇਲ ਲੈਂਦੇ ਆ ਜੀ, ਮਾਲਕ ਨਾਲ ਹੈ। ਇੱਕ ਵਾਰ ਮੱਝ ਬੰਨ ਲੈਣ ਦਿਓ ਜੀ, ਫੇਰ ਕਰਦੇ ਆ ਸਾਰੀ ਗੱਲਬਾਤ। ਦੇਖ ਸਕਦੇ ਹੋ ਜੀ, ਬਿਲਕੁਲ ਝੋਟੀ ਪਈ ਹੈ ਹਜੇ ਦੇਖਣ ਦੇ ਵਿੱਚ, ਤੇ ਬਾਕੀ ਪੁੱਛਦੇ ਆ ਵੀ ਕਿੰਨਵੇਂ ਸੂਏ ਆ। ਦੇਖੋ ਜੀ ਕਾਰ ਵਗੈਰਾ, ਥਣਾਂ ਦਾ ਕਾਰ। ਆਪਣਾ ਨਾਮ, ਪਿੰਡ ਦਾ ਨਾਮ ਜੀ?
ਮਲੋਟ ਜੀ।
ਨਾਮ ਜੀ?
ਭੋਲਾ ਸਿੰਘ।
ਭੋਲਾ ਸਿੰਘ, ਠੀਕ ਹੈ ਜੀ। ਤਾਂ ਜੀ ਕਿੰਨਵੇਂ ਸੂਏ ਹੈ ਜੀ ਇਹ ਮੱਝ?
ਪਹਿਲਣ ਹੈ ਜੀ।
ਪਹਿਲਣ ਆ?
ਹਾਂਜੀ।
ਠੀਕ ਹੈ ਜੀ, ਠੀਕ ਆ। ਤਾਂ ਪਿੱਛੇ ਕੀ ਬੱਚਾ ਜੀ?
ਕੱਟੀ ਆ ਮਗਰ ਜੀ।
ਅੱਛਾ ਜੀ, ਕਿੰਨਾ ਸਮਾਂ ਹੋ ਗਿਆ ਜੀ ਸੂਈ ਨੂੰ?
ਸੂਈ ਨੂੰ ਤਿੰਨ ਮਹੀਨੇ ਹੋ ਗਏ ਜੀ।
ਤਿੰਨ ਮਹੀਨੇ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਦੁੱਧ ਕਿੰਨਾ ਕੁ ਹੈ ਜੀ?
ਦੁੱਧ ਨੌ ਕਿਲੋ ਆਈ ਜੀ।
ਨੌ ਕਿਲੋ।
ਹਾਂਜੀ।
ਅੱਛਾ ਜੀ, ਤਾਂ ਲੋ ਮਿੱਤਰੋ ਨੌ ਕਿਲੋ ਦੁੱਧ ਆ, ਤਾਂ ਤਿੰਨ ਮਹੀਨੇ ਹੋਏ ਆ ਜੀ ਸੂਈ ਨੂੰ। ਦੇਖ ਸਕਦੇ ਹੋ। ਹੁਣ ਆਪਾਂ ਪੁੱਛਦੇ ਆ ਵੀ ਅੱਗੇ ਵੀ ਗੱਭਣ ਹੈ ਕਿ ਨਹੀਂ। ਅੱਗੇ ਹੈ ਜੀ ਗੱਭਣ ਕੋਈ?
ਨਹੀਂ ਜੀ।
ਅੱਛਾ, ਠੀਕ ਹੈ ਜੀ, ਠੀਕ ਆ। ਤਾਂ ਕੀ ਡਿਮਾਂਡ ਹੈ ਜੀ?
ਮਾਨ ਅੱਸੀ ਹਜ਼ਾਰ ਰੁਪਇਆ ਲੈਣਾ ਜੀ।
ਅੱਸੀ ਹਜ਼ਾਰ।
ਹਾਂਜੀ।
ਘੱਟ ਵੱਧ ਜੀ ਕੁਛ?
ਘੱਟ ਵੱਧ ਕੋਈ ਨਹੀਂ, ਬਹੱਤਰ ਤਿਹੱਤਰ ਲਾਈ ਜਾਂਦੇ ਆ।
ਬਹੱਤਰ ਤਿਹੱਤਰ ਲੱਗੀ ਜਾਂਦਾ।
ਹਾਂਜੀ।
ਅੱਛਾ, ਦੇਣੀ ਪੂਰੀ ਅੱਸੀ ਦੀ ਆ, ਘੱਟ ਨਹੀਂ ਹੁੰਦਾ।
ਪੂਰੇ ਅੱਸੀ ਦੀ। ਨਹੀਂ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ। ਤਾਂ ਲਓ ਮਿੱਤਰੋ ਅੱਸੀ ਹਜ਼ਾਰ ਰੁਪਏ ਦੀ ਮੰਗ ਹੈ ਤੇ ਬਹੱਤਰ ਤਿਹੱਤਰ ਲੱਗੀ ਜਾਂਦਾ, ਤਾਂ ਦੇਣੀ ਕਹਿੰਦੇ ਪੂਰੀ ਅੱਸੀ ਦੀ ਆ। ਬਾਕੀ ਕੋਈ ਤਾਂ ਮਾਨ ਸਮਾਨ ਹੋਈ ਜਾਏਗਾ।
ਐਂ ਤਾਂ ਹੋ ਕਰ ਦਾਂਗੇ, ਕੋਈ ਨਹੀਂ ਐਂ ਤਾਂ।
ਅੱਛਾ ਜੀ, ਖੁਸ਼ ਹੋ ਕੇ ਕਰੋਗੇ?
ਹਾਂਜੀ, ਖੁਸ਼ ਹੋ ਕੇ।
ਹਾਂ ਹਾਂ, ਠੀਕ ਹੈ ਜੀ, ਠੀਕ।
ਹਾਂਜੀ।
ਲਓ ਵੀ ਮਿੱਤਰੋ, ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇੱਕ ਨੀਲੀ ਰਾਵੀ ਦੀ ਕੱਟੀ, ਬਹੁਤ ਹੀ ਸ਼ਾਨਦਾਰ ਹੈ ਜੀ। ਹਾਈਟ ਪੱਖੋਂ ਹਨਾ, ਤਾਂ ਕੱਦ ਕਾਠ ਤੁਸੀਂ ਦੇਖ ਸਕਦੇ ਹੋ ਜੀ। ਤਾਂ ਵਾਪਸ ਲਿਆਓ ਜੀ, ਤਾਂ ਮਾਲਕ ਨਾਲ ਸਾਰੀ ਗੱਲਬਾਤ ਕਰਾਂਗੇ ਨਾ, ਕਿੰਨੇ ਕੁ ਸਮੇਂ ਦੀ ਹੈ, ਕਿੰਨੇ ਕੁ ਦੀ ਦੇਣੀ ਹੈ ਜੀ। ਤਾਂ ਇੱਕ ਵੱਡੀ ਖਾਸ ਗੱਲ ਇਹਦੇ ਵਿੱਚ ਸਿੰਗਾਂ ਦੀ ਲੱਗੀ ਤੁਹਾਨੂੰ ਅੱਜ, ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓਗੇ ਵੀ ਕੁਦਰਤ ਪੱਖੋਂ ਇਹੋ ਜਿਹੇ ਸਿੰਗ ਬਣੇ ਹੋਏ ਆ ਇਹਦੇ। ਆਪਣਾ ਨਾਮ ਜੀ, ਪਿੰਡ ਦਾ ਨਾਮ?
ਨਾਮ ਕਾਕਾ ਰਾਮ ਆ ਜੀ।
ਪਿੰਡ ਜੀ?
ਮਾਨਸਾ ਜੀ।
ਪੰਜਾਬ ਮਾਨਸਾ ਹੈ ਜੀ।
ਮਾਨਸਾ ਜੀ।
ਠੀਕ ਹੈ ਜੀ। ਕਿਹੜੀ ਨਸਲ ਪੈ ਜਾਂਦੀ ਹੈ ਜੀ ਇਹ?
ਲੀਲੀ ਮੁਰੀ ਹੈ ਜੀ।
ਨੀਲੀ ਬੁਰੀ।
ਹਾਂਜੀ।
ਠੀਕ ਆ, ਤਾਂ ਨੀਲੀ ਰਾਵੀ ਵੀ ਕਹਿ ਦਿੰਦੇ ਆ।
ਲੀਲੀ ਰਾਵੀ ਕਹਿ ਦਿਓ ਜੀ, ਲੀਲੀ ਮੁਰੀ, ਲੀਲੀ ਰਾਵੀ ਹੈ ਜੀ, ਲੀਲੀ ਰਾਵੀ।
ਅੱਛਾ ਜੀ, ਠੀਕ ਹੈ ਜੀ,
ਉਹ ਬਾਈ ਜੀ ਕੱਟੀ ਵਾਲਾ ਮਾੜਾ।
ਆ ਜਾਓ ਜੀ, ਆ ਜਾਓ।
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ, ਠੀਕ ਆ।
ਲੀਲੀ ਰਾਵੀ। ਪਚਵੰਜਾ ਹਜ਼ਾਰ ਮੰਗਦੇ ਜੀ।
ਤਾਂ ਥਣਾ ਤੋਂ ਦਿਖਾ ਸਕਦੇ ਹੋ? ਥਣਾ ਤੋਂ ਉਹ ਵੇਖੋ ਬਾਈ ਜੀ, ਕਹਿਣਾ ਕੁਝ ਕਿਸਾਨ ਭਰਾਵਾਂ ਨੇ ਨਾ, ਵਪਾਰੀ ਵੀਰਾਂ ਨੇ ਕੀਤਾ, ਕਿਹਾ ਵੀ ਥਣਾਂ ਦਾ ਨਹੀਂ ਤੁਸੀਂ ਦਿਖਾਉਂਦੇ ਆ ਤੇ ਕੱਟੀਆਂ ਦਿਖਾ ਦੇਣਾ, ਤਾਂ ਅੱਜ ਤੁਹਾਨੂੰ ਬਈ ਥਣ ਵੀ ਦਿਖਾਤੇ ਹਨਾ।
ਹਾਂਜੀ ਹਾਂਜੀ, ਕੁਛ ਵੀ ਨਹੀਂ ਕਹਿੰਦੀ, ਲੈ ਦੇਖ ਲਓ।
ਤਾਂ ਕਿੰਨੇ ਸਮੇਂ ਦੀ ਹੈ ਜੀ?
ਸਭ ਸਵਾ ਸਾਲ ਦੀ ਹੈ ਜੀ।
ਸਵਾ ਸਾਲ ਦੀ ਆ।
ਹਾਂਜੀ, ਚੌਦਾਂ ਮਹੀਨੇ ਦੀ ਹੈ।
ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਮੰਨ ਲਓ ਸੋਲਾਂ ਮਹੀਨੇ ਦੀ, ਸੋਲਾਂ ਮਹੀਨਿਆਂ ਦੀ।
ਹਾਂਜੀ ਹਾਂਜੀ।
ਓਕੇ ਜੀ, ਓਕੇ, ਠੀਕ ਹੈ ਜੀ। ਤਾਂ ਹੋਰ ਵੀ ਫਾਰਮ ਤੇ ਕੱਟੀਆਂ ਖੜੀਆਂ ਜੀ ਆਪਣੇ?
ਕੱਟੀਆਂ ਦੂਜੀਆਂ ਜੀ, ਆਪਣਾ ਆਮ ਕੱਟੀਆਂ ਜਿਹੜੀਆਂ, ਇਹਦੇ ਨਾਲ ਦੀ ਲਸਣ ਨਹੀਂ ਜੀ, ਇਹ ਨਾਲ ਦੀ ਮਾਂ, ਇਹਦੀ ਮਾਂ ਹੈ ਤੇ ਚਾਹੇ ਹੈ ਦੋ ਹੀ।
ਇਹਦੇ ਨਾਲ ਦੀ ਨਸਲ ਨਹੀਂ। ਅੱਛਾ ਅੱਛਾ ਜੀ, ਓਕੇ।
ਇੱਕ ਇਹਦਾ
ਤਾਂ ਜੀ ਜਿਹੜੇ ਇਹਦੇ ਸਿੰਗ ਹੈ, ਅਸ ਲੱਗਿਆ ਜੀ ਸਿੰਗਾਂ ਪੱਖੋਂ, ਸਿੰਗ ਆਇਆ ਲੱਗਦਾ ਜੀ ਮਿੱਠ ਪਾਏ ਹੁੰਦੇ ਇਹਦੇ, ਕੁਦਰਤ ਵੱਲੋਂ ਆ।
ਨਹੀਂ ਨਹੀਂ, ਕੁਦਰਤ ਵੱਲੋਂ ਜਿਹੜਾ ਦੇਖੋ, ਦੇਖ ਲਓ ਜੀ,
ਕੁਦਰਤ ਵੱਲੋਂ ਆ ਸਾਰੇ ਇਹ।
ਅੱਛਾ ਜੀ,
ਆਹ ਦੇਖ ਸਕਦੇ ਆ ਜੀ।
ਆ ਦੇਖ ਨਾ, ਕੁਦਰਤ ਵੱਲੋਂ ਜੜ ਚੋਂ ਨਿਕਲਿਆ ਤੇ।
ਓਕੇ ਜੀ, ਓਕੇ, ਠੀਕ ਹੈ ਜੀ।
ਉਧਰ ਤੋਂ ਵੱਲੋਂ ਜੀ।
ਕੀ ਡਿਮਾਂਡ ਰੱਖੀ ਹੈ ਜੀ?
ਪਚਵੰਜਾ ਹਜ਼ਾਰ ਰੱਖਿਆ ਜੀ।
ਪਚਵੰਜਾ।
ਹੂੰ
ਲੱਗਿਆ ਜੀ ਕੁਝ?
ਪੰਤਾਲੀ, ਛਿਆਲੀ, ਸੰਤਾਲੀ ਹਜ਼ਾਰ ਲੱਗਦਾ ਸੀ ਜੀ।
ਪੰਤਾਲੀ, ਛਿਆਲੀ, ਸੰਤਾਲੀ ਹਜ਼ਾਰ।
ਹਾਂਜੀ, ਸਾਡੀ ਝਾਕ ਸੀ, ਚੱਲ ਪੰਜਾਹ ਪੂੰ ਦੇ ਦਿਆਂਗੇ।
ਅੱਛਾ ਜੀ, ਪੰਜਾਹ ਦੀ ਦੇ ਦੋਗੇ, ਬਾਕੀ ਮਾਨ ਸਨਮਾਨ ਕਰ ਦਿਓਗੇ।
ਹਾਂਜੀ, ਕਰਦੇ ਹਾਂ ਜੀ, ਕਰਦੇ ਹਾਂ।
ਓਕੇ ਜੀ, ਠੀਕ ਹੈ ਜੀ, ਠੀਕ ਹੈ। ਤਾਂ ਮਿੱਤਰੋ ਦੇਖ ਸਕਦੇ ਹੋ ਵੀ ਜੀ, ਪੰਤਾਲੀ ਛਿਆਲੀ ਹਜ਼ਾਰ ਰੁਪਈਆ ਲੱਗ ਰਿਹਾ ਤੇ ਪੰਜਾਹ ਦੀ ਕਹਿੰਦੇ ਮਾਲਕ ਅਸੀਂ ਦੇ ਦਿਆਂਗੇ। ਨੀਲੀ ਰਾਵੀ ਦੇ ਵਿੱਚ ਬਹੁਤ ਸ਼ਾਨਦਾਰ। ਤਾਂ ਹਾਂਜੀ ਦੋਸਤੋ, ਜਿਵੇਂ ਤੁਸੀਂ ਇਹ dabwali pashu mandi ਦੀ ਵੀਡੀਓ ਆਪਾਂ ਤੁਹਾਨੂੰ ਦਿਖਾਈ, ਦੇਖ ਸਕਦੇ ਹੋ ਬਹੁਤ ਇੱਥੇ ਵੱਧ ਚੜ੍ਹ ਕੇ ਮੰਡੀ ਲੱਗਦੀ ਹੈ ਹਰਿਆਣੇ ਦੇ ਵਿੱਚ। ਹਰਿਆਣੇ ਦੀ dabwali pashu mandi ਦੁਨੀਆ ਦੀ ਸਭ ਤੋਂ ਵੱਡੀ ਮੰਡੀ ਕਹਿ ਸਕਦੇ ਹਾਂ, ਜਿੱਥੇ ਕਿ ਮੱਝਾਂ, ਗਾਵਾਂ, ਚੰਗੀ ਬਰੀਡ ਦੇ ਪਸ਼ੂ ਆਉਂਦੇ ਨੇ। ਜੇਕਰ ਤੁਸੀਂ ਇਹ ਵੀਡੀਓ ਜੀ ਫੇਸਬੁੱਕ Page ਤੇ ਦੇਖ ਰਹੇ ਹੋ ਤਾਂ ਦੋਸਤੋ ਪੇਜ ਨੂੰ ਫੋਲੋ ਕਰ ਲਿਓ। ਜੇਕਰ ਤੁਸੀਂ ਇਹ YouTube channel ਤੇ ਵੇਖ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਡੇ ਤੱਕ ਹੋਰ ਆਉਣ ਵਾਲੀਆਂ ਵੀਡੀਓ ਦੀ ਅਪਡੇਟ ਸਭ ਤੋਂ ਪਹਿਲਾਂ ਆ ਸਕਣ, ਤੇ ਬੈਲ ਆਈਕਨ ਦਾ ਬਟਨ ਨੋਟੀਫਿਕੇਸ਼ਨ ਵਾਲਾ ਔਨ ਕਰ ਲਿਓ। ਤਾਂ ਵੀਡੀਓ ਦੀ ਕਰਦੇ ਹਾਂ ਦੋਸਤੋ ਸਮਾਪਤੀ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।